ਮੈਂ ਫਿਰ ਕਹਾਂਗਾ, ਲਾਈਵ ਚੱਲ ਰਿਹਾ, ਸਾਨੂੰ ਕਿ ਸਿੱਖਾਂ ਨੂੰ ਪਿਆਰ ਕਰਕੇ ਤਾਂ ਦੇਖੇ। ਸਾਡੇ ਨਾਲ ਵੈਰ ਨਾ ਕਮਾਓ, ਸਾਡੇ ਨਾਲ ਦਗੇ ਨਾ ਕਰੋ, ਸਾਡੇ ਨਾਲ ਕਪਟ ਨਾ ਖੇਡੋ, ਸਾਨੂੰ ਧੋਖੇ ਨਾ ਦਿਓ। ਹਾਲਾਂਕਿ ਸ਼ੇਰ ਮੁਹੰਮਦ ਖਾਂ ਬਾਅਦ ਚ ਲੜਦਾ ਰਿਹਾ ਜੀ, ਉਹਨੇ ਸਿੱਖ ਮਾਰਿਆ, ਉਹਨੇ ਜ਼ੁਲਮ ਕੀਤਾ। ਸਾਨੂੰ ਪਿਆਰ ਕਰਕੇ ਕੋਈ ਦੇਖੇ, ਸਾਡੇ ਗੁਰੂ ਦੇ ਲਾਲਾਂ ਦਾ ਇੱਕ ਹਾ ਦਾ ਨਾਰਾ ਮਾਰਿਆ, ਸਰਹੰਦ ਮਲੀਆ ਮੇਟ ਹੋ ਗਈ, ਮਲੇਰਕੋਟਲੇ ਦੇ ਮੁਸਲਮਾਨ ਵਸਦਾ ਪਿਆ ਹੈ। ਇਹ ਸਿੱਖਾਂ ਦਾ ਹਿਰਦਾ ਹੈ, ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਸੀਨਾ ਦਵੈਸ਼ ਤੋਂ ਰਹਿਤ ਹੈ। ਉਹ ਹਾ ਦਾ ਨਾਰਾ ਮਾਰ ਕੇ ਚਲਾ ਗਿਆ। ਸਵੇਰੇ ਜੀ ਨੀਹਾਂ 'ਚ ਖੜੇ ਕਰਨਾ ਹੈ। ਸ਼ਾਮ ਨੂੰ ਗਏ ਆ, ਅੱਜ ਪੌੜੀਆਂ ਚੜ੍ਹਦੇ ਪਹੁੰਚੇ, ਮਾਤਾ ਜੀ ਵੇਖ ਰਹੇ ਸਨ। ਮੈਂ ਕੱਲ ਵੀ ਕਿਹਾ ਸੀ ਕਿ ਉਸ ਮਾਂ ਨੇ ਆਪਣਾ ਪਤੀ ਜਾਂਦੇ ਦੀ ਪਿੱਠ ਦੇਖੀ ਸੀ, ਆਪਣੇ ਪੋਤਿਆਂ ਦੀ ਪਿੱਠ ਵੀ ਦੇਖਣੀ ਅੱਜ। ਮਾਤਾ ਜੀ ਨੇ ਪਿਆਰ ਨਾਲ ਅੱਗੇ ਦੋਨਾਂ ਨੇ ਮਿਲੇ ਘੁੱਟ ਕੇ, ਥੱਲੇ ਬੈਠ ਕੇ ਮਾਤਾ ਜੀ ਕੱਦ ਛੋਟੇ ਸਨ ਨਾ, ਦੋਨਾਂ ਨੂੰ ਘੁੱਟ ਕੇ ਸੀ, ਪੁੱਤ ਮੱਥੇ ਚੁੰਮੇ, ਮੂੰਹ ਚੁੰਮਿਆ, ਕੀ ਹੋਇਆ ਅੱਜ? ਕਹਿੰਦੇ ਮਾਂ ਜੀ ਅੱਜ ਸਾਡੀ ਤੁਹਾਡੀ ਆਖਰੀ ਰਾਤ ਤੇ ਕੱਲ ਨੂੰ ਸਾਨੂੰ ਨੀਹਾਂ 'ਚ ਚਿਣ ਦੇਣਾ ਹੈ, ਅੱਜ ਆਪਾਂ ਆਖਰੀ ਰਾਤ ਮਿਲਾਂਗੇ। ਪਿਆਰਿਓ, ਕਹਿਣਾ ਸੌਖਾ ਹੈ, ਮੈਂ ਫਿਰ ਵਾਰ-ਵਾਰ ਕਹਿਣਾ, ਸਾਡੀ ਆਖਰੀ ਰਾਤ ਹੈ, ਸਵੇਰੇ ਨਹੀਂ। ਪੁੱਛਿਆ ਤੁਸੀਂ ਕੀ ਬੋਲੇ? ਕਿਹਾ ਮਾਤਾ ਜੀ ਉਹਨਾਂ ਨੇ ਫਿਰ ਕਿਹਾ ਸੀ ਤੁਸੀਂ ਇਸਲਾਮ ਨੂੰ ਕਬੂਲ ਕਰ ਲਓ, ਮੁਸਲਮਾਨ ਬਣ ਜਾਓ, ਤੁਹਾਨੂੰ ਧਨ ਦਿਆਂਗੇ, ਦੌਲਤ ਦਿਆਂਗੇ। ਵਾਰ-ਵਾਰ ਦੱਸਣ, ਚਾਅ ਚਾਅ ਨਾਲ ਦੱਸਣ। ਕਦੀ ਬਾਬਾ ਜੋਰਾਵਰ ਸਿੰਘ ਮਾਤਾ ਜੀ ਆਹ ਕਿਹਾ, ਆਹ ਕਿਹਾ, ਤੇ ਪੁੱਤ ਤੁਸੀਂ? ਕਹਿੰਦੇ ਨਾ, ਸਾਡੇ ਸਾਹਮਣੇ ਤਾਂ ਬਾਪੂ ਜੀ ਤੇ ਦਾਦਾ ਜੀ ਨੇ ਨਾ, ਤੁਸੀਂ ਆਪ ਹੀ ਤਾਂ ਰਾਹ ਸੁਣਾ ਕੇ ਘੱਲਿਆ ਸੀ ਕਿ ਤੁਹਾਡੇ ਪਿਤਾ ਜੀ ਨੇ ਕਿਹਾ ਹੈ ਸੀਸ ਦਿਆ ਪਰ ਸਿਰ ਨਾ ਦਿਆ। ਤੁਹਾਡੇ ਪਿਤਾ ਜੀ ਤੇ ਲਿਖਿਆ ਹੈ, ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਦਾਦੇ ਦੀ ਸ਼ਹਾਦਤ ਤੋਂ ਬਾਅਦ ਕਿਹਾ ਸੀ ਸੀ ਨਾ ਉਚਰੀ, ਤੇ ਮਾਂ ਜੇ ਇਹਦੀ ਜਿਸ ਦੇ ਦਾਦੇ ਨੇ ਸੀ ਨਹੀਂ ਉਚਰੀ, ਅਸੀਂ ਸੀ ਕਰਾਂਗੇ? ਨਾ ਨਾ। ਮਾਂ ਨੇ ਕੁੱਟ ਕੇ ਸੀਨੇ ਨਾਲ ਲਾਇਆ, ਕਹਿੰਦੇ ਸ਼ਬਾਸ਼ ਮੇਰੇ ਪੁੱਤਰੋ, ਬਸ ਇਹ ਮੈਨੂੰ ਤੁਹਾਡੇ ਤੇ ਆਸ ਸੀ। ਗੁਰਮੁਖੋ ਯਾਦ ਰੱਖਿਓ, ਉਮਰਾਂ ਛੋਟੀਆਂ ਨੇ, ਆਤਮਾ ਬੜੀ ਬਲਵਾਨ ਹੈ, ਅਡੋਲ ਹੈ। ਅੱਜ ਰਾਤ ਬਤੀਤ ਹੋ ਗਈ ਜੀ, ਸਾਰੀ ਰਾਤ ਮਾਂ ਜੀ ਨੇ, ਮੈਂ ਕੱਲ ਵੀ ਕਿਹਾ ਸੀ, ਜਿੰਨੀ ਮਾਤਾ ਜੀ ਦੀ ਕਮਾਈ ਸੀ ਬਾਬਾ ਬਕਾਲਾ ਸਾਹਿਬ ਦੀ, ਜਿੰਨੀ ਅਨੰਦਪੁਰ ਦੀ ਕਮਾਈ ਸੀ, ਜਿੰਨੀ ਪਤੀ ਗੁਰੂ ਦੀ ਸੇਵਾ ਦੀ ਕਮਾਈ ਸੀ, ਜਿੰਨੀ ਪੁੱਤਰ ਨੂੰ ਕੁੱਖ ਚ ਪਾਲ ਕੇ ਪੁੱਤਰ ਨੂੰ ਲੋਰੀਆਂ ਦੀ ਕਮਾਈ ਸੀ ਨਾ, ਉਹ ਸਾਰੀ ਦੀ ਸਾਰੀ ਕਮਾਈ 12 ਪੋਹ ਦੀ ਰਾਤ ਨੂੰ ਮਾਂ ਨੇ ਆਪਣੇ ਪੋਤਿਆਂ 'ਚ ਭਰ ਦਿੱਤੀ ਹੈ। ਉਹ ਸਭ ਕੁਝ ਭਰ ਦਿੱਤਾ। ਅੱਜ ਦਿਨ ਚੜਿਆ 12 ਪੋਹ ਦਾ, 13 ਪੋਹ ਦਾ ਜੀ, 12 ਪੋਹ ਦੀ ਰਾਤ ਹੀ ਮੈਂ ਗੱਲ ਕਰ ਰਿਹਾ, 12 ਪੋਹ ਨੂੰ ਸਭ ਕੁਝ ਭਰ ਦਿੱਤਾ ਉਹ ਰਾਤ ਨੂੰ। 13 ਪੋਹ ਦਾ ਦਿਨ ਚੜਿਆ, ਸਿਪਾਹੀ ਆ ਗਏ, ਢੰਡੋਰਾ ਪਿਟਵਾਇਆ, ਸਰਹੰਦ ਇਕੱਠਾ ਹੋ ਗਿਆ। ਇਹ ਸਭ ਕੁਝ ਕਿਲੇ ਦੇ ਵਿੱਚ ਹੀ ਹੋਇਆ ਜੀ, ਕਚਹਿਰੀ ਵਿੱਚ ਲੱਗਦੀ ਸੀ। ਆ ਗਏ ਜੀ ਸਿਪਾਹੀ ਵੀ, ਸ਼ਾਸ਼ਲ ਬੇਗ, ਵਾਸ਼ਲ ਬੇਗ, ਜਲਾਦ ਵੀ ਆ ਗਏ। ਸਾਹਿਬਜ਼ਾਦੇ ਉੱਠੇ, ਮਾਤਾ ਜੀ ਨੇ ਜਿਹੜੇ ਕੱਪੜੇ ਬੁਚਕੀ 'ਚ ਪਏ ਸਨ, ਸਾਡੇ ਵਿਦਵਾਨ ਨੀਲੀਆਂ ਝੱਗੀਆਂ ਕਹਿੰਦੇ ਆ, ਇਹਦਾ ਮਤਲਬ ਨੀਲੇ ਚੋਲੇ ਪਾਏ, ਸਾਹਿਬਜ਼ਾਦਿਆਂ ਦੇ ਮੱਥੇ ਚੁੰਮੇ। ਇਹ ਆਖਰੀ ਮਿਲਣੀ ਸੀ ਇਸ ਮ੍ਰਿਤ ਮੰਡਲ ਦੀ। ਤੇ ਮੈਂ ਆਪ ਨੂੰ ਦੱਸਿਆ, ਮਾਤਾ ਜੀਤੋ ਜੀ ਦੇ ਚਲਾਣੇ ਤੋਂ ਬਾਅਦ ਇਹ ਪਹਿਲਾ ਦਿਨ ਹੈ ਜਿੱਦਣ ਮਾਂ ਨੇ ਪੋਤੇ ਆਪਣੇ ਤੋਂ ਵੱਖ ਕੀਤੇ ਆ। ਤੁਰਨ ਲੱਗੇ, ਮਾਤਾ ਜੀ ਦੇ ਚਰਨਾਂ 'ਚ ਮੱਥਾ ਟੇਕਿਆ, ਕਲਗੀ ਸਜਾਈ, ਉਸੇ ਤਰ੍ਹਾਂ ਤਿਆਰ ਕੀਤਾ। ਦੋਨਾਂ ਨੇ ਜੀ ਪਿਆਰ ਨਾਲ, ਦੋਨਾਂ ਨੇ, ਇੱਕ ਨੇ ਖੱਬੇ ਪੈਰ ਨੇ, ਇੱਕ ਨੇ ਸੱਜੇ ਤੇ, ਦੋਨਾਂ ਨੇ ਮੱਥੇ ਟੇਕੇ। ਉੱਠੇ, ਮਾਂ ਦੇ ਮੱਥਿਆਂ ਨੂੰ ਹੱਥ ਲਾ ਕੇ ਆਪਣੇ ਚਰਨਾਂ ਨੂੰ ਹੱਥ ਲਾ ਕੇ ਆਪਣੇ ਮੱਥੇ ਤੇ ਲਾਇਆ। ਤੇ ਮਾਤਾ ਜੀ ਬਾਰੇ ਫਿਰ ਅੱਲਾ ਯਾਰ ਖਾਂ ਕਹਿੰਦਾ ਹੈ, जाने से पहले आओ गले से लगा तो लूं, जाने से पहले आओ गले से लगा तो लूं, केशों को कंघी करूं जरा मुंह धुला तो लूं, प्यारे से सरों पे नन्ही सी कलगी सजा तो लूं, बेटा मरने से पहले तुमको दुल्हा बना तो लूं। ਮਾਤਾ ਜੀ ਨੇ ਤੋਰਿਆ, ਸਿਪਾਹੀ ਆ ਗਏ, ਕਹਿੰਦੇ ਮਾਤਾ ਸਮਝਾ ਦਿੱਤਾ ਪੁੱਤਰਾਂ ਨੂੰ, ਸਮਝਾ ਦਿੱਤਾ ਬੱਚਿਆਂ ਨੂੰ, ਵੇਖ ਤੈਨੂੰ ਦੱਸਿਆ ਇਹਨਾਂ ਨੇ ਫਤਵਾ ਕੀ ਹੋਇਆ? ਕਹਿਣ ਲੱਗੇ ਹਾਂ ਮੈਂ ਸਮਝਾ ਦਿੱਤਾ ਹੈ। ਕੀ ਸਮਝਾਇਆ ਹੈ? ਬਸ ਇਹੀ ਸਮਝਾਇਆ, ਪੁੱਤਰ ਮੌਤ ਨੂੰ ਸਵੀਕਾਰ ਕਰ ਲਿਓ ਪਰ ਈਮਾਨ ਤੋਂ ਨਾ ਡੋਲਿਓ। ਮੈਨੂੰ ਦੱਸੋ ਕੋਈ ਮਾਂ ਐਸੀ ਹੈ ਜੀ? ਹਰ ਮਾਂ ਦਾਦੀ ਕਿਹੜੀ ਹੈ ਜੀ ਜਿਹੜੀ ਕਹੇ ਪੁੱਤ ਤੂੰ ਮਰ ਜਾ? ਦਾਦੀ ਤਾਂ ਇਹ ਕਹਿੰਦੀ ਮੇਰੇ ਪੁੱਤ ਤੂੰ ਵਸੇ। ਪਰ ਇੱਕ ਦਾਦੀ ਦੁਨੀਆ 'ਚ ਹੋਵੇ ਜਿਹੜੀ ਤੁਰਨ ਲੱਗਿਆ ਕਹਿੰਦੀ ਮੇਰੇ ਬੱਚਿਓ ਮੌਤ ਨੂੰ ਸਵੀਕਾਰ ਕਰ ਲਿਓ ਪਰ ਡੋਲਿਓ ਨਾ। ਮੈਂ ਬੇਨਤੀ ਕਰਾਂ ਜੀ, ਸਮਾਪਤੀ ਕਰਨ ਲੱਗਾ। ਦੋਨੋਂ ਲਾਲ ਉਤਰਦੇ ਪਏ ਆ। ਸਾਡੇ ਬਜ਼ੁਰਗ ਢਾਡੀ ਸੀਤਲ ਸਾਹਿਬ ਬੜੇ ਸਾਲ ਹੋ ਗਿਆ ਸੁਣਾਇਆਂ ਨੂੰ, ਇੱਕੋ ਦਮ ਉਤਰਦੇ ਆ ਤੇ ਉਹ ਲਿਖਦੇ ਆ, ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਅਖੀਰੀ ਮਾਂ ਦੇ ਚਰਨੀਂ ਹੱਥ ਲਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਰਾ ਕੇ, ਮਾਂ ਉਡੀਕਾਂਗੇ ਅਸੀਂ ਸੱਚਖੰਡ ਵਿੱਚ ਜਾ ਕੇ, ਮਾਂ ਉਡੀਕਾਂਗੇ ਅਸੀਂ ਸੱਚਖੰਡ ਵਿੱਚ ਜਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਂਸੀਆਂ ਪਾ ਕੇ, ਸਾਡਾ ਜੀ ਨਹੀਂ ਲੱਗਣਾ ਤੁਸੀਂ ਛੇਤੀ ਆਉਣਾ, ਨਹੀਂ ਤਾਂ ਰਸਬੂ ਫਤਿਹ ਸਿੰਘ ਤੇਰਾ ਜੀ ਪਰਚਾਉਣਾ। ਕੈਸੇ ਪਿਆਰ ਦੇ ਸ਼ਬਦ ਨੇ। ਮਾਂ ਜੀ ਬੋਲੇ, ਕਹਿੰਦੇ ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ।
ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਮਾਵਾਂ ਬਾਝੋਂ ਜਿਉਂਦੀਆਂ ਕਦ, ਪੁੱਤਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ, ਪੁੱਤਰਾਂ ਦੁਆਲੇ ਰਾਮ ਕਰ ਮਾਵਾਂ ਦੀਆਂ ਬਾਹਾਂ, ਜਿੱਧਰ ਉੱਡਦੇ ਹੰਸ ਉਧਰ ਜਾਂਦੀਆਂ ਛਾਵਾਂ, ਤੋਰ ਘਰ ਦੀਆਂ ਰੌਣਕਾਂ ਮੈਂ ਸੱਚਖੰਡ ਵਸਾਵਾਂ। ਦੋਵੇਂ ਲਾਲ ਤੁਰ ਪਏ। ਉੱਥੇ ਇੱਕ ਮਨੋਂ ਕਹਿ ਸਕਦੇ ਮਨੋਂ ਖਿਆਲ ਯਾਦ ਰੱਖਿਓ, ਜਦੋਂ ਨੂੰਹ ਪੁੱਤਰ ਚਲਾ ਜਾਏ ਨਾ, ਇਹਨੂੰ ਦੁਨਿਆਵੀ ਸ਼ਬਦ ਥੋੜਾ ਲੈ ਲਿਆ ਜੇ, ਇੱਕ ਵਲਵਲਾ ਹੈ। ਦਾਦੀ ਦਾਦਾ ਜਦੋਂ ਵੀ ਬੱਚੇ ਦਾ, ਪੋਤੇ ਪੋਤੀ ਦਾ ਕੋਈ ਕਾਜ ਕਰਨਗੇ ਨਾ, ਖੁਸ਼ੀ ਨਾਲ ਕਰਦੇ ਆ ਵੀ ਆਪਣੇ ਬੱਚੇ ਜ਼ਰੂਰ ਚੇਤੇ ਹੁੰਦੇ ਆ। ਕਹਿੰਦੇ ਨੇ ਮਾਤਾ ਜੀਤੋ ਜੀ ਨੇ ਅੰਤਲੇ ਸਮੇਂ ਆਪਣੀ ਸੱਸ ਨੂੰ ਕਿਹਾ ਸੀ, ਮਾਂ ਜੀ ਮੈਂ ਚੱਲੀ ਆ, ਮੇਰਾ ਫਤਿਹ ਤੇ ਮੇਰਾ ਜੋਰਾਵਰ ਸਿੰਘ ਮੇਰੇ ਤੋਂ ਬਿਨਾਂ ਰਹਿੰਦਾ ਨਹੀਂ, ਮੈਂ ਚੱਲਣ ਲੱਗੀ ਹਾਂ। ਉਸ ਵਕਤ ਲਾਲਾ ਨੂੰ ਯਾਦ ਕਰਕੇ ਇੱਕ ਖਿਆਲ ਆਇਆ, ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ। ਹੈ ਉਹਨਾਂ ਦਾ ਅੰਦਰ ਦਾ ਜਜ਼ਬਾ। ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ, ਸਿਹਰੇ ਕਿੰਨੇ ਲੱਗਦੇ ਇਸ ਉਮਰੇ ਪਿਆਰੇ, ਟੁੱਟਣਗੇ ਅੱਜ ਅੰਬਰੋਂ ਤੋਂ ਰੋਸ਼ਨ ਤਾਰੇ, ਚਾਨਣ ਚਾਨਣ ਹੋਣਗੇ ਬਰਮੰਡ ਅੰਧਾਰੇ, ਤੱਕ ਕੇ ਫਿੱਕੇ ਪੈਣਗੇ ਸੂਰਜ ਚੰਦ ਤਾਰੇ, ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ। ਸਾਹਿਬਜ਼ਾਦੇ ਪਹੁੰਚਦੇ ਆ ਜੀ, ਕਚਹਿਰੀ ਲੱਗੀ ਹੋਈ ਹੈ। ਉਹੀ ਗੱਲ ਕੱਲ ਵਾਲੀ ਕਿ ਤੁਸੀਂ ਇਸਲਾਮ ਕਬੂਲ ਕਰੋ, ਧਨ ਪਦਾਰਥ ਸਭ ਕੁਝ ਦਿਆਂਗੇ। ਮੈਂ ਇੱਕ ਬੇਨਤੀ ਕਰਾਂਗਾ ਖਾਲਸਾ ਜੀ, ਕਿਸੇ ਨੂੰ ਆਪਣੇ ਆਪਣੇ ਜੀਵਨ 'ਚ ਸਾਹਿਬਜ਼ਾਦਿਆਂ ਕੋਲ ਖਲੋ ਕੇ ਇੱਕੋ ਚੀਜ਼ ਮੰਗੋ, ਸਾਨੂੰ ਉਹ ਸਿੱਖੀ ਸਿਦਕ ਦਿਓ ਜਿਹੜਾ ਨੀਹਾਂ 'ਚ ਤੁਹਾਨੂੰ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਹੈ। ਅਸੀਂ ਡੋਲੀਏ ਨਾ, ਸਾਨੂੰ ਉਹ ਦਾਤ ਦਿਓ ਬਾਬਿਓ, ਤੁਸੀਂ ਸਾਡੇ ਬਾਬੇ ਹੋ, ਸਾਡੇ ਤੇ ਬਖਸ਼ਿਸ਼ ਕਰੋ। ਆ ਗਏ, ਫਤਵਾ ਦੇ ਦਿੱਤਾ ਜੀ ਨੀਹਾਂ ਵਿੱਚ ਖੜੇ ਕਰਨ ਦਾ। ਪਿਆਰਿਓ, ਨੀਹਾਂ 'ਚ ਚਿਣਿਆ ਗਿਆ। ਮੈਂ ਪਿਛਲੇ ਸਾਲ ਵੀ ਕਿਹਾ ਸੀ, ਚਿਣਨਾ ਤੇ ਖੜਾ ਕਰਨਾ ਬੜਾ ਫਰਕ ਹੈ। ਤੁਸੀਂ ਪਿੱਲਰ ਚਿਣਦੇ ਹੋ, ਲੋਹੇ ਦੇ ਸਰੀਏ ਵਿੱਚ ਚਿਣੇ ਜਾਂਦੇ ਹੋ, ਉਹ ਵਿੱਚ ਜੁੜ ਜਾਂਦੇ ਆ। ਜਦੋਂ ਨੀਹਾਂ ਬਣਾਉਣ ਲੱਗੇ ਆ, ਦੋਨੋਂ ਸਾਹਿਬਜ਼ਾਦੇ ਖਲੋਤੇ ਆ। ਪਿਆਰਿਓ, ਜੇ ਵਿੱਚ ਲੱਤਾਂ ਦੇ ਵਿੱਚ ਥਾਂ ਸੀ ਨਾ, ਉੱਥੇ ਵੀ ਇੱਟਾਂ ਲਾਈਆਂ ਗਈਆਂ ਨੇ। ਚਿਣੇ ਦਾ ਅਰਥ ਧਿਆਨ ਰੱਖਿਓ, ਚਿਣੇ ਦਾ ਅਰਥ ਬਹੁਤ ਡੂੰਘਾ ਹੈ। ਕਿਸੇ ਚੀਜ਼ ਨੂੰ ਵਿੱਚ ਇੱਟਾਂ ਦੇ ਮਰਜ ਕਰ ਦੇਣਾ। ਚਿਣਦੇ ਪਏ ਆ, ਗੋਡੇ ਪੱਟ ਛੋਟੇ ਛੋਟੇ ਸਾਰੇ ਜਦੋਂ ਚਿਣ ਦਿੱਤੇ, ਇੱਥੋਂ ਤੱਕ ਛਾਤੀਆਂ ਢੱਕ ਲਈਆਂ। ਫਿਰ ਆਵਾਜ਼ ਦਿੱਤੀ, ਵੇਖ ਲਓ ਅਜੇ ਵੀ ਸਮਝ ਲਓ ਕਿ ਸਮਾਂ ਹੈ, ਜੇ ਕਹੋਗੇ ਇਹ ਨੀਂਹ ਤੋੜ ਦਿਆਂਗੇ ਤੁਹਾਨੂੰ ਸੱਚ ਕਹਿੰਦੇ ਆ ਬਚ ਜਾਓਗੇ। ਤੇ ਬਾਬਾ ਜੀ ਬੋਲੇ, सच को मिटाओगे तो मिटोगे जहान से, डरता नहीं अकाल किसी शहनशाह की शान से, उपदेश अपना सुन लो जरा दिल के कान से, कह रहे हम तुमको खुदा की जुबान से। ਕਹਿੰਦੇ ਤੁਸੀਂ ਵਾਰ-ਵਾਰ ਕਿਉਂ ਪੁੱਛਦੇ ਹੋ? ਪਿਆਰਿਓ, ਇਹ ਸਾਰਾ ਜਿਹੜਾ ਗਲਾ ਸੀ ਨਾ ਜੀ, ਇਹ ਸਾਰੇ ਦਾ ਸਾਰਾ ਗਾਰੇ ਨਾਲ ਭਰ ਦਿੱਤਾ। ਅਸੀਂ ਚਲੋ ਤਸਵੀਰਾਂ ਵਾਲੇ ਤੇ ਆਪਣੇ ਹਿਸਾਬ ਨਾਲ ਦਿਖਾਉਂਦੇ, ਸਾਰਾ ਜਿਹੜਾ ਗਾਰੇ ਨਾਲ ਭਰਿਆ ਪਿਆ, ਇਹ ਢੱਕ ਦਿੱਤੇ ਗਏ ਸਿਰ। ਪਿਆਰਿਓ, ਇਤਿਹਾਸ ਕਹਿੰਦਾ ਕੰਧ ਪਾਟ ਗਈ, ਨੀਹਾਂ 'ਚ ਖਲੋਤੇ ਕੰਧ ਪਾਟ ਗਈ। ਉਦੋਂ ਵੀ ਨਹੀਂ ਸਮਝੇ। ਉਸ ਵਕਤ ਦੋਨਾਂ ਸਾਹਿਬਜ਼ਾਦਿਆਂ ਨੂੰ ਗਿਆਨੀ ਗਿਆਨ ਸਿੰਘ ਦਾ ਪੰਥ ਪ੍ਰਕਾਸ਼ ਲਿਖਦਾ ਵੀ ਦੁੱਧ ਪਿਆ ਕੇ ਦੂਜੇ ਦਿਨ, ਪਰ ਨਹੀਂ, ਸਾਹਿਬਜ਼ਾਦਿਆਂ ਨੂੰ ਦੋਨਾਂ ਨੂੰ ਜ਼ਿਬਾ ਕਰ ਦਿੱਤਾ ਗਿਆ। ਬਾਬਾ ਜ਼ੋਰਾਵਰ ਸਿੰਘ ਜੀ ਨੂੰ ਬੇਹੋਸ਼ੀ ਦੀ ਹਾਲਤ ਤਾਂ ਸੀ ਨਾ, ਪਰ ਅੱਜ ਮੈਂ ਪੜ੍ਹ ਰਿਹਾ ਸੀ ਜੀ, ਸਵਾ ਪਹਿਰ ਦਿਨ ਕਹਿੰਦੇ ਆ, ਇਹ ਹਿਸਾਬ ਲਾ ਲਓ ਸਵਾ ਪਹਿਰ ਆਪਣਾ ਬਣ ਜਾਂਦਾ। ਅੱਜ 6 ਵਜੇ ਦੇ ਦਿਨ ਨਿਕਲੇ, 9 ਇੱਕ ਪਹਿਰ ਹੋ ਗਿਆ, ਇਉਂ ਸਮਝ ਲਓ ਵੀ 9:45 ਅੱਜ ਕੱਲ੍ਹ ਦੇ ਸਵਾ ਪਹਿਰ ਇੰਨਾ ਕੋਈ ਬਣੇਗਾ ਨਾ, ਸਵਾ ਪਹਿਰ। ਬਾਬਾ ਜ਼ੋਰਾਵਰ ਸਿੰਘ ਜੀ ਜਦੋਂ ਥੋੜੇ ਜਿਹੇ ਹੋਸ਼ 'ਚ ਆਏ ਆ, ਲੱਤਾਂ ਦੇ ਥੱਲੇ ਲੈ ਲਿਆ, ਗੋਡਿਆਂ ਥੱਲੇ ਲੈ ਲਿਆ, ਇੱਕੋ ਦਮ ਇੱਥੇ ਵਾਰ ਕੀਤਾ। ਬਾਬਾ ਜ਼ੋਰਾਵਰ ਸਿੰਘ ਜੀ ਇੱਕੋ ਵਾਰ ਨਾਲ ਹੀ ਚਲੇ ਗਏ, ਸਵਾਸ ਪੂਰੇ ਹੋ ਗਏ। ਪਰ ਬਾਬਾ ਫਤਿਹ ਸਿੰਘ ਜੀ ਉਹਨਾਂ ਨੂੰ ਲਟਾ ਕੇ, ਅੱਖਾਂ ਦੇਖ ਰਹੀਆਂ ਸਨ, ਸਿਰ ਪਕੜਿਆ, ਲੱਤਾਂ ਪਕੜੀਆਂ, ਜਲਾਦ ਨੇ ਛਾਤੀ ਤੇ ਆਪਣੇ ਦੋਨੇ ਗੋਡੇ ਰੱਖੇ। ਇੱਥੇ ਸ਼ਾਹ ਰਗ ਅੰਜ ਵੱਢੀ, ਖੂਨ ਵਗਣ ਲੱਗਾ। ਤਿੱਲੇ ਦੀ ਜੁੱਤੀ ਪਾਈ ਸੀ ਜੀ, ਗਾਰੇ ਨਾਲ ਭਰੀ ਸੀ। ਜਦੋਂ ਖੂਨ ਵਗ ਰਿਹਾ ਹੈ ਤੇ ਲੱਤਾਂ ਹਿਲਦੀਆਂ ਨੇ। 12 ਮਿੰਟ ਬਾਬਾ ਫਤਿਹ ਸਿੰਘ ਦੀਆਂ ਲੱਤਾਂ ਹਿਲਦੀਆਂ ਰਹੀਆਂ। 12 ਮਿੰਟ ਬਾਅਦ ਉਹਨਾਂ ਸ਼ਹਾਦਤ ਦਾ ਜਾਮ ਪੀਤਾ। ਮੈਂ ਬੇਨਤੀ ਕਰਾਂ, ਕਹਿ ਦਿੱਤਾ, ਇਹਨਾਂ ਦੇ ਸਰੀਰ ਚੁੱਕ ਕੇ ਹੰਸਲਾ ਨਦੀ ਦੇ ਕੰਢੇ, ਫਤਿਹਗੜ੍ਹ ਸਾਹਿਬ ਨੂੰ ਪਤਾ ਹੈ, ਹੰਸਲਾ ਨਦੀ ਦੇ ਕੰਢੇ ਸੱਟ ਦਿਓ। ਟੋਡਰਮਲ ਬਾਰਸੀ ਆਇਆ। ਮਾਤਾ ਜੀ, ਚਲੋ ਸਾਡੇ ਇਤਿਹਾਸਾਂ ਨੇ ਕਿਹਾ ਵੀ ਬ੍ਰਹਮਰੁਦਰ ਫੋੜ ਕੇ ਕਿਸੇ ਨੇ ਹੀਰੇ ਦਾ, ਪਰ ਨਹੀਂ ਪਿਆਰਿਓ, ਐਸੀ ਮਾਂ ਹੈ, ਉਹਨੇ ਆਪਣੇ ਸੀਨੇ ਤੇ ਸਭ ਕੁਝ ਹੰਢਾਇਆ ਹੈ। ਮਾਤਾ ਜੀ ਨੂੰ ਸ਼ਹੀਦ ਕੀਤਾ ਗਿਆ। ਇਧਰ ਟੋਡਰਮਲ ਆਇਆ, ਕੁਛ ਨਹੀਂ ਬਣ ਰਿਹਾ। ਗੁਰੂ ਕੀਆਂ ਸਾਖੀਆਂ ਚ ਇਹਦੇ ਭਰਾ ਨਾਗਰਮਲ ਦਾ ਜ਼ਿਕਰ ਹੈ। ਟੋਡਰਮਲ ਤੇ ਨਾਗਰਮਲ ਤੇ ਇੱਕ ਸਿੱਖ ਭਾਈ ਜੋਧ ਸਿੰਘ, ਤਿੰਨਾਂ ਦਾ ਜ਼ਿਕਰ ਹੁੰਦਾ ਹੈ। ਮੋਤੀ ਰਾਮ ਮਹਿਰੇ ਨੂੰ ਮਿਲਦਾ ਹੈ, ਉਹ ਕਹਿੰਦਾ ਭਾਣਾ ਹੈ।
ਕਹਿੰਦਾ ਹੁਣ? ਕਹਿੰਦਾ ਸਰੀਰ ਬਾਹਰ ਪਏ ਨੇ। ਗੁਰਮੁਖੋ ਮੈਨੂੰ ਦੱਸੋ, ਆ ਸਾਨੂੰ ਦਲੀਲਾਂ ਦੇਣੀਆਂ ਪਈਆਂ, ਅੰਮ੍ਰਿਤ ਛਕੋ, ਕੇਸ ਰੱਖੋ, ਨਸ਼ੇ ਛੱਡੋ। ਮੈਂ ਕਹਿੰਦਾ ਬਾਕੀ ਦਲੀਲਾਂ ਸਭ ਛੱਡੋ, ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੀਆਂ ਬਾਹਰ ਪਈਆਂ ਲਾਸ਼ਾਂ ਨੂੰ ਜ਼ਰੂਰ ਦੇਖ ਲਓ। ਕੋਈ ਕਿਸੇ ਲਈ ਕਰਦਾ ਜੀ? ਵੱਡਿਆਂ ਦੀਆਂ ਲਾਸ਼ਾਂ ਬਾਹਰ, ਛੋਟਿਆਂ ਦੀਆਂ ਲਾਸ਼ਾਂ ਬਾਹਰ। ਟੋਡਰ ਮੱਲ ਨੇ ਫਿਰ ਆਪਣੀ ਰਸਾਈ ਕੀਤੀ ਵਜ਼ੀਰ ਖਾਂ ਤੱਕ, ਅੱਤੇ ਵਾਲੀ ਦਾ ਅੱਤਾ ਚੌਧਰੀ ਆ, ਜਿੱਥੇ ਤੁਸੀਂ ਬੈਠੇ ਹੋ ਇੱਥੇ ਜ਼ਮੀਨ ਖਰੀਦੀ ਗਈ। ਮੈਂ ਕਹਾਂਗਾ ਜ਼ਰੂਰ ਟੀਵੀ ਵਾਲੇ ਬਾਹਰ ਸੰਗਤਾਂ ਬੈਠੀਆਂ ਜ਼ਰੂਰ ਦਿਖਾਓ ਥਾਂ। ਇਸੇ ਤਰੀਕੇ ਨਾਲ ਜੀ ਇਹਨੇ ਕਿਹਾ ਜੀ ਪਹਿਲਾਂ ਮੋਹਰਾਂ ਕਰੋ, ਉੱਥੇ ਮੋਹਰਾਂ, ਇੱਥੇ ਮੋਹਰਾਂ ਟੇਢੀਆਂ ਕੀਤੀਆਂ। ਇਹ ਪ੍ਰਿੰਸੀਪਲ ਸਤਬੀਰ ਸਿੰਘ ਨੇ ਦੱਸਿਆ 1 ਕਰੋੜ 45 ਲੱਖ ਉਸ ਵੇਲੇ ਦਾ, ਪਰ ਮੈਂ ਕਹਿੰਦਾ ਇਹ ਵੀ ਆਪਾਂ ਨੂੰ ਗਿਣਤੀ ਮਿੰਤੀ ਨਹੀਂ ਕਰਨੀ ਚਾਹੀਦੀ। ਮੇਰੇ ਗੁਰੂ ਕੇ ਲਾਲ ਅਮੋਲਕ ਨੇ, ਉਹਨਾਂ ਦੀ ਸੰਸਕਾਰ ਵਾਲੀ ਥਾਂ ਵੀ ਅਮੋਲਕ ਹੈ। ਕੀ ਮੁੱਲ ਕੋਈ ਪਾ ਸਕਦਾ? ਇੱਥੇ ਫਿਰ ਮੋਹਰਾਂ ਖੜੀਆਂ ਕਰਕੇ ਟੋਡਰਮਲ ਨਾਲੇ ਰੋ ਰਿਹਾ ਹੈ, ਨਾਲੇ ਸਭ ਕੁਝ ਲਾ ਰਿਹਾ ਹੈ। ਜਦੋਂ ਥਾਂ ਖਰੀਦ ਲਈ, ਉਹਨੇ ਕਿਹਾ ਜਿੰਨੀ ਸੰਸਕਾਰ ਦੀ ਥਾਂ ਖਰੀਦਣ ਤੋਂ ਬਾਅਦ ਫਿਰ ਹੰਸਲਾ ਨਦੀ ਦੇ ਕੰਢੇ ਗਿਆ। ਟੋਡਰਮਲ, ਨਾਗਰਮਲ, ਜੋਧ ਸਿੰਘ, ਭਾਈ ਮੋਤੀ ਰਾਮ ਮਹਿਰਾ ਇਹ ਗਏ। ਇਹਨੇ ਫਿਰ ਲਾਲਾਂ ਦੇ ਸਰੀਰ ਖੂਨ ਨਾਲ ਲੱਥਪੱਥ ਹੋਏ ਦੇਖੇ। ਕੋਈ ਤਾਂ ਇਤਿਹਾਸਾਂ ਵਿੱਚ ਸਿਰ ਲਾਹੁਣ ਦਾ ਜ਼ਿਕਰ ਹੈ ਜੀ, ਸਰੀਰ ਦੇਖੇ। ਉਧਰੋਂ ਟੋਡਰਮਲ ਦਾ ਪਰਿਵਾਰ, ਬੱਚੇ ਉਹਦੀ ਘਰੋਂ, ਉਧਰੋਂ ਮੋਤੀ ਰਾਮ ਮਹਿਰੇ ਦੀ ਮਾਂ ਤੇ ਇਹਦੇ ਘਰੋਂ ਬੀਬੀ, ਇਹਨਾਂ ਨੇ ਮਾਤਾ ਗੁਜਰੀ ਜੀ ਦਾ ਇਸ਼ਨਾਨ ਕਰਾਇਆ ਬੀਬੀਆਂ ਨੇ। ਬਸ ਇੰਨੇ ਕੁ ਜੀ ਸਨ ਭਾਈ ਸਾਹਿਬ ਕਹਿ ਰਹੇ ਆ। ਤੇ ਟੋਡਰਮਲ ਨੇ ਆਪਣੇ ਹੱਥੀਂ ਸਾਹਿਬਜ਼ਾਦਿਆਂ ਦਾ ਇਸ਼ਨਾਨ ਕਰਾਇਆ ਤੇ ਕਰਾਇਆ ਵੀ ਹੰਸਲਾ ਨਦੀ ਦੇ ਜਲ 'ਚ। ਵੇਖੋ ਪਿਆਰਿਓ, ਉੱਥੇ ਬਾਹਰ ਫਿਰ ਉੱਥੇ ਉਹਨੇ ਬਿਬਾਨ ਤਿਆਰ ਕੀਤਾ, ਵਿਚਕਾਰ ਮਾਤਾ ਜੀ ਨੂੰ ਲਟਾਇਆ, ਦੋਨੋਂ ਪਾਸੇ ਛੋਟੇ ਸਾਹਿਬਜ਼ਾਦੇ ਲਟਾ ਕੇ ਇਸ ਥਾਂ ਤੇ ਪਹੁੰਚਿਆ ਜੀ। ਇੱਥੇ ਫਿਰ ਇਸ ਰੁੱਖ ਦੀ ਜੋ ਅਸੀਂ ਪੜ੍ਹਿਆ ਹੈ, ਇਸ ਰੁੱਖ ਜਿਵੇਂ ਪ੍ਰਕਾਸ਼ ਹੈ, ਚਾਦਰ ਹੈ, ਇੱਥੇ ਚਿਖਾ ਵਿਛਾਈ। ਬਸ ਸੱਜੇ ਪਾਸੇ ਅੱਜ ਫਿਰ ਬਾਬਾ ਫਤਿਹ ਸਿੰਘ ਨੇ, ਖੱਬੇ ਪਾਸੇ ਬਾਬਾ ਜੋਰਾਵਰ ਸਿੰਘ ਹੈ। ਉੱਤੇ ਚੰਦਨ ਦੀਆਂ ਲੱਕੜਾਂ, ਘਿਓ ਦੇ ਕੁੱਪੇ ਪਾਏ, ਮਟਕੇ ਪਾਏ ਟੋਡਰਮਲ ਨੇ। ਤੇ ਜਦੋਂ ਸਭ ਕੁਝ ਪਾ ਦਿੱਤਾ, ਚਿਹਰੇ ਢੱਕ ਦਿੱਤੇ, ਫਿਰ ਉਹਨੇ ਭਰੇ ਮਨ ਨਾਲ ਟੋਡਰਮਲ ਨੇ ਇੱਥੇ ਚਿਖਾ ਨੂੰ ਅੱਗ ਲਾਈ ਸੀ। ਮੋਤੀ ਰਾਮ ਮਹਿਰਾ ਬਿਰਹਾ ਵਿੱਚ ਰੋ ਰਿਹਾ ਹੈ। ਦੇਖਣ ਵਾਲੇ ਜਿੰਨੇ ਕੁ ਰੋ ਰਹੇ ਸਨ, ਇੱਥੋਂ ਲਪਟਾਂ ਨਿਕਲੀਆਂ। ਦੂਰ ਟੋਡਰਮਲ ਖਲੋ ਗਿਆ। ਕਿਹਾ ਜਾਂਦਾ ਉਹਨੇ ਪਾਠ ਕੀਤਾ, ਉਹਨੇ ਪਾਠ ਕੀਤਾ ਇਸੇ ਥਾਂ ਤੇ। ਫਿਰ ਅਸਥੀਆਂ ਜਿਹੜੀਆਂ ਇੱਥੇ ਨੇ, ਆਪ ਨੂੰ ਪਤਾ ਹੋਣਾ, ਹਾਂ, ਅਸਥੀਆਂ ਇੱਥੇ ਨੇ ਤੇ ਜੀ ਰਾਖ ਸੀ ਉਹ ਅੱਲੋ ਰੱਖ ਲੈ ਗਿਆ ਸੀ ਭਾਈ ਜੋਧ ਸਿੰਘ।
ਮੈਂ ਅਰਜ਼ ਕਰਾਂ, ਸਮਾਂ ਆਇਆ, ਇਹਨੂੰ ਫਿਰ ਜੋਤੀ ਸਰੂਪ ਬਣਾਤਾ ਬਾਬਾ ਬੰਦਾ ਸਿੰਘ ਬਹਾਦਰ ਨੇ। ਇਹ ਸਰਹੰਦ ਫਿਰ ਪਟਿਆਲੇ ਵਾਲਿਆਂ ਨੇ ਖਰੀਦਿਆ, ਮਹਾਰਾਜਾ ਨਰਿੰਦਰ ਸਿੰਘ ਹੁਣਾਂ ਨੇ। ਮੈਂ ਫਿਰ ਕਿਤੇ ਸਮਾਂ ਮਿਲਿਆ ਆਪਾਂ ਸਾਰੀ ਗੱਲ ਕਰਾਂਗੇ, ਕਿਉਂਕਿ ਸਿੱਖ ਇੱਕ ਗੱਲ ਕਹਿੰਦੇ ਸਨ ਮਿਸਲਾਂ ਵੇਲੇ, ਕਹਿੰਦੇ ਜੇ ਮਰਨਾ ਤੇ ਸਰਹੰਦ ਮਰੀਏ, ਸਰਹੰਦ ਮਰਿਆ ਮੁਕਤ ਹੋਈਦਾ ਹੈ। ਇੱਥੇ ਹਲ ਵਾਹਿਆ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਜੀ, ਇਸ ਧਰਤੀ ਤੇ ਹਲ ਵਾਹਿਆ ਉਹਨਾਂ ਨੇ। ਪਰ ਮਹਾਰਾਜਾ ਨਰਿੰਦਰ ਸਿੰਘ ਉਹਨੂੰ ਫਿਰ ਰਾਤ, ਇਹ ਥਾਂ ਨਹੀਂ ਸੀ ਉਦੋਂ, ਥੋੜੀ ਥਾਂ ਸੀ, ਉਹਨੂੰ ਫਿਰ ਸੁਪਨੇ 'ਚ ਮਿਲੇ ਮਾਤਾ ਜੀ। ਉਹਨਾਂ ਕਿਹਾ ਤੁਸੀਂ ਉਹ ਥਾਂ ਤਾਂ ਬਣਾਇਆ ਜਿੱਥੇ ਸਾਡਾ ਸੰਸਕਾਰ ਹੋਇਆ ਹੈ, ਉਹ ਥਾਂ ਜ਼ਰੂਰ ਬਣਾਓ। ਇਸ ਦਾ ਜ਼ਿਕਰ ਵੀ ਗਿਆਨੀ ਠਾਕੁਰ ਸਿੰਘ ਉਹਨਾਂ ਨੇ ਕੀਤਾ ਹੈ। ਇਹਦਾ ਮਤਲਬ ਜਦੋਂ ਉਹਨਾਂ ਮੇਲਾ ਸ਼ੁਰੂ ਕੀਤਾ, ਉਹਦੇ ਕੋਲ ਪੁਰਾਣੇ ਬਜ਼ੁਰਗ ਸਨ ਵੀ ਇਸ ਥਾਂ ਨੂੰ ਫਿਰ ਜੋਤੀ ਸਰੂਪ ਸਥਾਨ ਤੇ। ਪਿਆਰਿਓ, ਇਹਨਾਂ ਸਾਹਿਬਜ਼ਾਦਿਆਂ ਨੂੰ ਅਸੀਂ ਹਰ ਸਾਲ ਯਾਦ ਕਰਨੇ ਆ, ਇਹ ਸਾਡੇ ਬਾਬੇ ਨੇ ਜੀ। ਤੇ ਮੈਂ ਕੱਲ ਵੀ ਕਿਹਾ ਸੀ, ਜਦੋਂ ਸ਼ਹੀਦ ਜਿਸ ਉਮਰ ਸ਼ਹੀਦ ਹੋ ਜਾਂਦਾ, ਉਹਦੀ ਉਮਰ ਉੱਥੇ ਹੀ ਖਲੋ ਜਾਂਦੀ ਹੈ। ਉਹ ਸਾਡੇ ਅੱਜ ਵੀ ਬਾਬੇ ਨੇ 7 ਸਾਲ ਤੇ 9 ਸਾਲ ਦੀ ਉਮਰ, ਸਨਮਾਨਯੋਗ ਮਾਤਾ ਗੁਜਰੀ ਜੀ। ਆਪ ਸੰਗਤ ਦਾ ਬਹੁਤ ਧੰਨਵਾਦ, ਸਮਾਂ ਤੁਹਾਡਾ ਸੱਚੀ ਬਹੁਤ ਜ਼ਿਆਦਾ ਲੈ ਲਿਆ, ਬਖਸ਼ ਦਿਆ ਜੀ। ਅਗਲੇ ਸਾਲ ਮੇਰੀ ਬੇਨਤੀ ਹੈ ਜੀ, 15 ਦਸੰਬਰ 1 ਪੋਹ, 2 ਪੋਹ, 3 ਪੋਹ ਤੇ 4 ਪੋਹ, ਤੇ ਜਿੱਦਣ 7 ਪੋਹ ਹੋਵੇਗੀ ਜੀ, ਇਹ ਭਾਈ ਅਜਮੇਰ ਸਿੰਘ, ਭਾਈ ਪਰਮਜੀਤ ਸਿੰਘ ਲੱਖੇਵਾਲ, ਭਾਈ ਅਮਰਜੀਤ ਸਿੰਘ ਜੀ, ਸਰਬਜੀਤ ਸਿੰਘ, ਰਵਿੰਦਰ ਸਿੰਘ, ਸਾਰੇ ਤੁਸੀਂ ਬੈਠੇ ਹੋ। ਵੇਖੋ, ਮੈਂ ਕਹਿੰਦਾ ਇਸ ਜੋੜ ਮੇਲੇ ਨੂੰ ਸਿੱਖੋ ਸਿਆਸਤ ਤੋਂ ਉੱਪਰ ਉੱਠ ਕੇ ਮਨਾਓ। ਇਹਨਾਂ ਦਿਨਾਂ 'ਚ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੇ ਗੀਤ ਗਾਈਏ। ਉਦਣ ਆਪਾਂ ਯਤਨ ਕਰਾਂਗੇ ਜੀ। ਭਾਈ ਸਾਹਿਬ ਨੇ ਮੈਨੂੰ ਕਿਹਾ ਹੈ ਵੀ ਰਾਗੀ ਸਿੰਘ ਜੋਟੀਆਂ ਚ ਆਸਾ ਕੀ ਵਾਰ ਗਾਵਾਂਗੇ। ਉਹ ਮੇਰੀ ਇੱਛਾ ਹੈ ਵੀ 7 ਤਰੀਕ ਨੂੰ ਆਪਾਂ 7 ਪੋਹ ਨੂੰ ਜੀ, 7 ਪੋਹ ਹੀ ਨਾ ਜੀ, ਅੰਮ੍ਰਿਤ ਵੇਲਾ, ਉਹ ਐਤਕੀ ਆਪਣੇ ਨੋਟ ਕਰ ਲਿਓ। ਇਹ ਤਰੀਕਾਂ ਤਾਂ ਕੀਆਂ ਨੇ ਵੀ 1, 2, 3, 4 ਪੋਹ ਤੇ 7 ਪੋਹ। ਉਸ ਤੋਂ ਇਲਾਵਾ ਹੁਣ ਕੁਝ ਦਿਨਾਂ ਬਾਅਦ ਆਪ ਜੀ ਦੇ ਇੱਥੇ ਭਾਈ ਹਰਪਾਲ ਸਿੰਘ ਜੀ ਹੋਣੀ ਸਫਰੇ ਸ਼ਹਾਦਤ। ਵੇਖੋ ਸਾਡਾ, ਅਸੀਂ ਕਹਿੰਦੇ ਹਾਂ ਰਲ ਮਿਲ ਕੇ ਸਾਰੇ ਗੁਰੂ ਦੀਆਂ ਸਿਫਤਾਂ ਕਰੀਏ, ਉਹਨਾਂ ਨੇ ਸ਼ੁਰੂ ਕਰਨਾ ਆਉਣ ਵਾਲੇ ਦਿਨਾਂ 'ਚ। ਆਪ ਜੀ ਕਿਰਪਾ ਕਰਿਓ। ਹੁਣ ਸਹਿਜ ਪਾਠਾਂ ਦੇ ਭੋਗ ਪੈਣਗੇ ਜੀ। ਮੈਨੂੰ ਚਾਵਲਾ ਸਾਹਿਬ ਕਹਿ ਰਹੇ ਸੀ ਅਗਲੇ ਸਾਲ ਜੇ ਪੋਥੀਆਂ ਪਰ ਸੰਗਤ ਇੰਨੀ ਹੈ, ਬੜਾ ਮੁਸ਼ਕਲ ਹੋ ਜਾਏਗਾ ਜੀ ਪੋਥੀਆਂ ਦਾ। ਪਰ ਆਪ ਜੀ ਅੱਜ ਜਿੰਨਾ ਸਹਿਜ ਪਾਠ ਦੇਸ਼ ਪ੍ਰਦੇਸ਼ 'ਚ ਕੀਤਾ ਉਹ ਸਾਰੇ ਹੁਣ ਸਹਿਜ ਪਾਠ ਸਿੰਘ ਸਾਹਿਬ ਜੀ, ਇਹ ਗਿਆਨੀ ਜਸਵਿੰਦਰ ਸਿੰਘ ਜੀ, ਬਹੁਤ ਧੰਨਵਾਦ ਜੀ ਇਹਨਾਂ ਦਾ। ਤੇ ਮੈਂ ਕਿਸ ਕਿਸ ਦਾ ਨਾਂ ਲਵਾਂ, ਪਰ ਮੈਂ ਸੋਚਣਾ ਜਿਨ੍ਹਾਂ ਜਿਨ੍ਹਾਂ ਨੇ ਜਿਵੇਂ ਸੇਵਾ ਕੀਤੀ, ਬੱਸਾਂ ਦੀ ਕੀਤੀ, ਭਾਈ ਅਮਰਜੀਤ ਸਿੰਘ ਦੁਆ, ਤ੍ਰਿਪਤ ਰਜਿੰਦਰ ਸਿੰਘ ਜੀ, ਆਪਣਾ ਜੀ ਤ੍ਰਿਪਤ ਸਿੰਘ ਦੁਆ, ਉਹਨਾਂ ਦਾ ਜਿੰਨੇ ਤੁਸੀਂ ਜਿੰਨਾ ਸੇਵਾ ਕੀਤੀ ਹੈ ਨਾ ਜੀ, ਸਾਡੇ ਕਹਿਣ ਤੋਂ ਬਿਨਾਂ ਹੀ ਮਾਤਾ ਜੀ ਤੇ ਸਾਹਿਬਜ਼ਾਦੇ ਸਵੀਕਾਰ ਕਰਨਗੇ। ਆਓ ਹੁਣ ਸਹਿਜ ਪਾਠ ਦੇ ਭੋਗ ਪੈਣਗੇ ਜੀ, ਅਰਦਾਸ ਹੋਵੇਗੀ, ਉਸ ਤੋਂ ਬਾਅਦ ਫਿਰ ਅਗਲਾ ਸਹਿਜ ਪਾਠ ਪ੍ਰਾਰੰਭ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।